ਮਿਤੀ ਸਤਾਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਫੂਲ ਪਿੰਡ ਦੇ ਵਿੱਚ ਇੱਕ ਨੌਂ ਸਾਲ ਦੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ। ਇੱਕ ਮੋਟਰਸਾਈਕਲ ਸਵਾਰ ਅਣਪਛਾਤਾ ਬੰਦਾ ਉਹਨੂੰ ਕਿਡਨੈਪ ਕਰਕੇ ਮੋਟਰਸਾਈਕਲ ਤੇ ਲੈ ਗਿਆ। ਇਸ ਤੋਂ ਬਾਅਦ ਬਠਿੰਡਾ ਪੁਲਿਸ ਦੀ ਵੱਖ-ਵੱਖ ਟੀਮਾਂ ਬਣਾਈ ਗਈ। ਉਹਦੇ ਵਿੱਚ D S P D incharge C I A one, ਉਸ ਤੋਂ ਇਲਾਵਾ D S P Phul, S H O Phul, S H O city Rampura, ਇਹਨਾਂ ਦੀ ਸਾਰਿਆਂ ਦੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਅਸੀਂ ਹਰ ਐਂਗਲ ਤੋਂ ਇਹਨੂੰ ਇਨਵੈਸਟੀਗੇਟ ਕਰਨਾ ਸਟਾਰਟ ਕੀਤਾ ਤੇ ਉਸ ਤੋਂ ਬਾਅਦ ਇੱਕ ਦਿਨ ਬਾਅਦ ਬੱਚਾ ਖੇਤਾਂ ਦੇ ਵਿੱਚੋਂ ਬੇਸੁਧੀ ਹਾਲਤ ਦੇ ਵਿੱਚ ਰਿਕਵਰ ਹੋ ਗਿਆ ਸੀ। ਪਬਲਿਕ ਦੀ ਮਦਦ ਦੇ ਨਾਲ ਉਹਨੂੰ ਸਹੀ ਸਲਾਮਤ ਆਪਣੇ ਉਹਨਾਂ ਦੇ ਫੈਮਿਲੀ ਮੈਂਬਰਸ ਦੇ ਹਵਾਲੇ ਕੀਤਾ ਗਿਆ। ਫਿਰ ਉਸ ਤੋਂ ਬਾਅਦ ਵੀ ਅਸੀਂ ਇਹਨੂੰ ਜਦੋਂ ਇਨਵੈਸਟੀਗੇਟ ਕਰਨ ਰਹੇ ਸੀ, ਉਹਦੇ ਘਰਦਿਆਂ ਨੂੰ ਕਾਲ ਆਈ ਫਿਰੌਤੀ ਦੀ ਕਿ ਬਈ ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈਗਾ, ਸਾਨੂੰ ਪੰਜਾਹ ਲੱਖ ਰੁਪਏ ਦਿਓ। ਉਹ ਤੋਂ ਬਾਅਦ ਅਸੀਂ ਹੋਰ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਤੇ ਦੋਸ਼ੀ ਨੂੰ ਅਸੀਂ ਅੱਜ ਸਾਡੀ ਸੀ ਆਈ ਏ ਵਨ ਦੀ ਟੀਮ ਨੇ ਤੇ ਅਰੈਸਟ ਕਰ ਲਿਆ ਹੈ। ਇਹਦੇ ਕੋਲੋਂ ਜਿਹੜਾ ਫੋਨ ਇਹਨੇ ਯੂਜ਼ ਕੀਤਾ ਸੀ ਕਾਲ ਕਰਨ ਲਈ, ਉਹ ਵੀ ਬਰਾਮਦ ਹੋ ਗਿਆ ਤੇ ਨਾਲ ਜਿਹੜੀ ਬਾਈਕ ਇਹਨੇ ਯੂਜ਼ ਕੀਤੀ ਸੀ, ਉਹ ਵੀ ਬਰਾਮਦ ਹੋ ਗਿਆ। ਮੈਂ ਦੱਸਣਾ ਚਾਹੁੰਦਾ, ਜਿਹੜਾ ਦੋਸ਼ੀ ਹੈ ਆ ਫੈਮਿਲੀ ਦਾ ਪਹਿਲਾਂ ਦਾ ਨੋਨ ਹੈ। ਬੱਚੇ ਦੇ ਫਾਦਰ ਦੇ ਕੋਲੋਂ ਪਹਿਲਾਂ ਪੰਦਰਾਂ ਦਿਨ ਰਹਿ ਕੇ ਗਿਆ ਹੈ ਛੇ ਮਹੀਨੇ ਪਹਿਲਾਂ। ਬੱਚੇ ਦੇ ਫਾਦਰ ਫਿਜ਼ੀਓਥੈਰੇਪੀ ਦਾ ਕੰਮ ਕਰਦੇ ਨੇ ਤੇ ਇਹ ਤੋਂ ਇਹ ਕੰਮ ਵੀ ਸਿੱਖੇ ਗਿਆ ਹੈ। ਬੱਚਾ ਇਹਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਹਦੀ ਇੰਟੈਂਸ਼ਨ ਬੱਚੇ ਨੂੰ ਕਿਡਨੈਪ ਕਰਕੇ ਘਰਦਿਆਂ ਤੋਂ ਫਿਰੌਤੀ ਦੇ ਪੈਸੇ ਮੰਗਣ ਦੀ ਸੀ। ਤੇ ਇਸ ਤੋਂ ਇਲਾਵਾ ਬਾਕੀ ਅਸੀਂ ਸਾਰੇ ਐਂਗਲ ਤੋਂ ਇਨਵੈਸਟੀਗੇਟ ਕਰਦੇ ਪਏ ਹਾਂ। ਆ ਬੱਚੇ ਨੂੰ ਆ ਖੇਤ 'ਚ ਲੈ ਜਾ ਕੇ ਉਹਦੀ ਵੀਡੀਓ ਬਣਾਈ ਤੇ ਉਹ ਵੀਡੀਓ ਵੀ ਘਰਦਿਆਂ ਨੂੰ ਭੇਜੀ ਕਿ ਆਹ ਵੇਖੋ, ਤੁਹਾਡਾ ਬੱਚਾ ਸਾਡੇ ਕਬਜ਼ੇ ਦੇ ਵਿੱਚ ਹੈ ਤੇ ਸਾਨੂੰ ਪੈਸੇ ਦਿਓ। ਤੇ ਜਦੋਂ ਇਹਨੂੰ ਆਲ ਮਹਿਸੂਸ ਹੋਇਆ ਕਿ ਬਈ ਬੱਚਾ ਤੈਨੂੰ ਜਾਣਦਾ ਹੈ, ਕੱਲ੍ਹ ਨੂੰ ਨਾਂ ਲੈ ਸਕਦਾ ਹੈ, ਉਦੋਂ ਇਹਨੂੰ ਇਹਨੇ ਬੱਚੇ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਦ- ਦੱਬਣ ਦੀ ਵੀ ਕੋਸ਼ਿਸ਼ ਕੀਤੀ, ਪਰ ਉੱਥੇ ਪਬਲਿਕ ਦੀ ਮੂਵਮੈਂਟ ਸੀ ਤੇ ਆ ਘਬਰਾ ਗਿਆ ਤੇ ਉੱਥੇ ਬੱਚੇ ਨੂੰ ਛੱਡ ਕੇ ਫਿਰ ਉੱਥੋਂ ਭੱਜ ਗਿਆ। ਫਿਰ ਪਬਲਿਕ ਦੀ ਮੂਵਮੈਂਟ ਦੇ ਨਾਲ ਬੱਚਾ ਉਸੇ ਟਾਈਮ ਰਿਕਵਰ ਹੋ ਗਿਆ ਸੀ ਤੇ ਆ ਅੱਜ ਫੜਿਆ ਗਿਆ ਹੈ ਦੋਸ਼ੀ।
ਕਿੰਨੇ ਦੀ ਡਿਮਾਂਡ ਕੀਤੀ, ਕਿੰਨੇ ਪੈਸੇ ਮੰਗੇ, ਕਿੰਨੇ?
ਇਹਨੇ ਪੰਜਾਹ ਲੱਖ ਰੁਪਏ ਮੰਗੇ ਸੀ ਘਰਦਿਆਂ ਤੋਂ।
ਸਰ, ਬੈਕਗ੍ਰਾਉਂਡ ਕੀ ਹੈ ਮੁੰਡੇ ਜਿਹੜਾ ਲੜਕਾ ਹੈਗਾ? ਪਹਿਲਾਂ ਵੀ ਇਹਦੇ ਕੋਈ ਮਾਮਲਾ ਦਰਜ ਹੈ? ਕੀ ਕਾਰਨ ਕੀ ਸੀ, ਪੈਸੇ ਕਿਉਂ ਮੰਗਦਾ ਸੀ?
ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ। ਹੁਣ ਆ ਫਿਜ਼ੀਓਥੈਰੇਪੀ ਦਾ ਹੀ ਕੰਮ ਕਰਦਾ ਹੈ। ਉੱਥੇ ਲੁਧਿਆਣੇ ਵੀ ਇਹਨੇ ਆਪਣਾ ਇੱਕ ਕਲੀਨਿਕ ਟਾਈਪ ਖੋਲ੍ਹਿਆ ਹੋਇਆ। ਡਿਗਰੀ ਇਹਦੇ ਕੋਲ ਕੋਈ ਹੈ ਨਹੀਂ ਤੇ ਇਹਨੇ ਬਸ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਹੀ ਇਹਨੇ ਆਹ ਕੰਮ ਕੀਤਾ ਹੈ।
ਕੋਈ ਨਸ਼ੇ ਵਗੈਰਾ ਦਾ ਵੀ ਹੈਗਾ ਸਰ?
ਉਹ ਵੀ ਹਜੇ ਕੋਈ ਐਂਗਲ ਸਾਹਮਣੇ ਆਇਆ ਨਹੀਂ ਨਸ਼ੇ ਵਾਲਾ।
ਇਹ ਸਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਹੈ, ਕਿਸ ਤਰ੍ਹਾਂ ਸਾਰਾ ਜਿਹੜਾ ਹੈਗਾ?
ਉਹ ਸਾਰੀ ਡਿਟੇਲ ਅਸੀਂ ਦੱਸ ਦੇਵਾਂਗੇ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਅੱਜ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਔਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕਰਾਂਗੇ ਤੇ ਅੱਗੇ ਦੀ ਵੀ ਸਾਰੀ ਤਫਤੀਸ਼ ਇਹਦੀ ਕਰਾਂਗੇ।
ਬੱਚਾ ਬੇਹੋਸ਼ ਮਿਲਿਆ ਸੀ ਇਹਦਾ?
ਬੱਚਾ ਥੋੜਾ ਗੁੰਮਸੁੰਮ ਹਾਲਤ ਦੇ ਵਿੱਚ ਮਿਲਿਆ ਸੀ, ਜਿਵੇਂ ਥੋੜਾ ਪਰੇਸ਼ਾਨ ਹਾਲਤ ਦੇ ਵਿੱਚ ਮਿਲਿਆ ਸੀ।
ਗਲਾ ਦਬਾਇਆ ਸੀ ਇਹਦਾ ਬੱਚੇ ਦਾ ਕੀ ਕੋਈ ਹੋਰ?
ਹਾਂ, ਗਲਾ ਘੋਟਣ ਦੀ ਇਹਨੇ ਕੋਸ਼ਿਸ਼ ਕੀਤੀ ਸੀ ਬੱਚੇ ਦੀ।
ਹੋਰ ਵੀ ਸਰ ਲੋਕ ਇਹਦੇ ਨਾਲ ਕੋਈ ਹੈਗੇ ਨੇ ਸੰਬੰਧ?
ਹਜੇ ਤੱਕ ਹੋਰ ਕਿਸੇ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ। ਫਿਰ ਵੀ ਜੇ ਪੁਲਿਸ ਰਿਮਾਂਡ ਦੇ ਦੌਰਾਨ ਕੋਈ ਹੋਰ ਬ- ਆਂਦੀ ਹੈ ਇਦਾਂ ਦੀ ਗੱਲ, ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਹੁੰਦੀ ਹੈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਸਰ, ਜਦੋਂ ਬਾਈਕ ਲੈ ਕੇ ਗਿਆ ਸੀ ਇਹਨੂੰ, ਕਿਵੇਂ ਲੈ ਕੇ ਗਿਆ ਸੀ?
ਹਾਂਜੀ, ਬਾਈਕ ਤੇ ਲੈ ਕੇ ਗਿਆ ਸੀ।
ਇਹਨੂੰ ਫਿਰ ਬਹਿਲਾ ਫੁਸਲਾਇਆ ਕਿ ਮਤਲਬ ਕੋਈ ਗਲ- ਕਿਵੇਂ ਲੈ ਕੇ ਗਿਆ ਇਹਨੂੰ ਕੋਈ?
ਇਹਨੇ ਉਦੋਂ ਬੱਚੇ ਨੂੰ ਆਹੀ ਕਿਹਾ ਸੀ ਵੀ ਤੇਰੇ ਫਾਦਰ ਤੈਨੂੰ ਬੁਲਾ ਰਹੇ ਨੇ, ਤੂੰ ਆ ਜਾ, ਮੇਰੀ ਬਾਈਕ ਤੇ ਬਹਿ ਜਾ, ਕਿਉਂਕਿ ਆ ਪਹਿਲਾਂ ਤੋਂ ਨੋਨ ਸੀ ਬੱਚੇ ਦਾ ਤੇ ਫਿਰ ਬੱਚਾ ਇਹਦੇ ਨਾਲ ਬਹਿ ਗਿਆ।
ਸਰ, ਫਿਲਹਾਲ ਇਹਦੀ ਇਕੱਲੇ ਦੀ ਜਿਹੜੀ ਹੈਗੀ ਹੈ ਇਨਵੋਲਵਮੈਂਟ ਸਾਹਮਣੇ ਆਈ ਹੈ?
ਹਾਂਜੀ, ਹੁਣ ਇਹਦੀ ਇਕੱਲੇ ਦੀ ਹੈਗੀ ਹੈ।
ਕਿੰਨੇ ਟਾਈਮ ਬਾਅਦ ਜਿਹੜਾ ਬੱਚਾ ਬਰਾਮਦ ਹੋਇਆ ਜੀ, ਕਿੱਥੇ ਰੱਖਿਆ, ਕੁਝ ਪਤਾ ਲੱਗਿਆ ਇਸ ਚੀਜ਼ ਦਾ?
ਆ ਬੱਚੇ ਨੂੰ ਇੱਕ ਦਿਨ ਲੁਧਿਆਣੇ ਲੈ ਕੇ ਗਿਆ ਸੀ ਆਪਣੀ ਕਲੀਨਿਕ ਤੇ, ਉੱਥੇ ਰੱਖਿਆ ਇੱਕ ਰਾਤ ਜਦੋਂ ਸਭ ਤੋਂ ਪਹਿਲਾਂ ਲੈ ਕੇ ਗਿਆ ਸੀ। ਫਿਰ ਅਗਲੇ ਦਿਨ ਆ ਇੱਥੇ ਮਲੇਰਕੋਟਲੇ ਏਰੀਏ ਦੇ ਨੇੜੇ, ਲੁਧਿਆਣੇ ਦੇ ਨੇੜੇ ਖੇਤ ਬਣੇ ਹੋਏ ਆ, ਉੱਥੇ ਲੈ ਕੇ ਗਿਆ। ਫਿਰ ਉੱਥੋਂ ਅ, ਬੱਚੇ ਨੂੰ ਛੱਡ ਕੇ ਉੱਥੋਂ ਭੱਜ ਗਿਆ ਸੀ।
ਕੋਈ ਸਰੀਰਕ ਸ਼ੋਸ਼ਣ ਵਗੈਰਾ ਦਾ ਕਿਸ ਤਰ੍ਹਾਂ?
ਉਹ ਮਾਮਲਾ ਹਜੇ ਸਾਹਮਣੇ ਨਹੀਂ ਹੈ। ਇਹਦਾ ਇੰਟੈਂਸ਼ਨ ਬੱਚੇ ਨੂੰ ਕਿਡਨੈਪ ਕਰਕੇ ਘਰਦਿਆਂ ਤੋਂ ਪੈਸੇ ਮੰਗਣ ਦਾ ਹੀ ਸੀ, ਪਰ ਉਸ ਐਂਗਲ ਤੋਂ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਨ ਰਹੇ ਹਾਂ। ਬੱਚੇ ਦਾ ਅਸੀਂ ਮੈਡੀਕਲ ਵੀ ਕਰਾਉਣ ਲੱਗੇ ਹਾਂ ਤੇ ਇਹਦੀ ਵੀ ਪੁੱਛਗਿੱਛ ਡੂੰਘਾਈ ਨਾਲ ਕਰਕੇ ਸਾਰਾ ਜਿਹੜਾ ਵੀ ਮਾਮਲਾ ਹੈ, ਉਹ ਹੋਰ ਜੇ ਕੋਈ ਤੱਥ ਸਾਹਮਣੇ ਆਏ, ਉਹ ਤੁਹਾਨੂੰ ਦੱਸ ਦੇਵਾਂਗੇ।
Thank you.
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।